पहाड़ों से घास वगैरह काट के।
पहाड़ों से जो लाए ऊपर घास खेतों से।
ओके, तो कितना की क्या लीटर दूध दे देती है, कितने?
ये तो कम 2-3 लीटर
2-3 लीटर, मतलब गुजारा जोगा बहुत बढ़िया है ना।
ऊपर लगाया ना जी, अपना गुजारा होता।
मतलब एक टाइम 2-3 लीटर। कौन कौन सी क्लास में पढ़ते हो आप? कौन से? नर्स 6 क्लास में। और आप? ही जाएगा सफर आहिस्ता। ਇਹ ਖੀਰ ਗੰਗਾ ਟਰੈਕ ਦੱਸ ਰਹੇ, ਇੱਥੋਂ ਆਓ ਵੀ ਉਹ ਟਰੈਕ ਕਰ ਰਹੇ ਆ, ਉੱਥੋਂ ਤੁਰ ਕੇ ਜਾ ਰਹੇ ਆ ਲੋਕ। ਬਹੁਤ ਡੇਂਜਰਸ ਹੈ ਯਾਰ ਟਰੈਕ। ਇਧਰੋਂ ਦੇਖੋ ਸਿੱਧਾ ਥੱਲੇ ਜਾਂਦੇ ਆ, ਸੋ ਇਸ ਕਰਕੇ ਰਿਸਕ ਆ ਤੇ ਅਸੀਂ ਇਹੀ ਡਿਸਾਈਡ ਕੀਤਾ ਕਿ ਨਹੀਂ। ਆਪਣੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਠੀਕ ਹੋਵੋਗੇ। ਤੇ ਆਪਾਂ ਅੱਜ ਫੇਰ ਤੁਹਾਡੇ ਕੋਲੇ ਬਲੌਗ ਲੈ ਕੇ ਹਾਜ਼ਰ ਹੋਏ ਆ ਜੀ। ਤੇ ਤੁਹਾਨੂੰ ਦੱਸ ਦਈਏ ਜੀ, ਆਪਾਂ ਮਨੀਕਰਨ ਸਾਹਿਬ ਕਸੋਲ ਟੂਰ ਤੇ ਆਏ ਹੋਏ ਆ ਤੇ ਇਹ ਤੀਜਾ ਵਲੌਗ ਆਪਣਾ ਬਣ ਰਿਹਾ ਜੀ। ਤੇ ਪਿਛਲੇ ਵਲੌਗ ਤੁਸੀਂ ਦੇਖੇ ਹੋਣੇ ਆ ਤੇ ਇਹ ਵਲੌਗ ਨੂੰ ਵੀ ਤੁਸੀਂ ਉਮੀਦ ਆ ਉਨਾ ਹੀ ਪਿਆਰ ਦੇਵੋਗੇ। ਤੇ ਅਸੀਂ ਤੋਸ਼ ਮਨੀਕਰਨ ਸਾਹਿਬ ਤੋਂ ਉੱਪਰ ਇੱਕ ਕਲਗਾ, ਇੱਕ ਪੁਲਗਾ, ਇੱਕ ਤੋਸ਼, ਉਧਰ ਏਰੀਆ ਨੂੰ ਅਸੀਂ ਫੋਲੋ ਕਰ ਰਹੇ ਸੀਗੇ। ਤੇ ਰਾਹ ਦੇ ਵਿੱਚ ਇੱਕ ਲੋਕੇਸ਼ਨ ਸੀਗੀ ਬਹੁਤ ਸੋਹਣੀ, ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ। ਤੇ ਸਾਡੇ ਤੋਂ ਰੁਕਿਆ ਨਹੀਂ ਗਿਆ ਤੇ ਅਸੀਂ ਖੜੇ ਹੋ ਗਏ ਇੱਥੇ ਤੇ ਹੁਣ ਲੈਂਦੇ ਆ ਨਜ਼ਾਰੇ। ਤੇ ਬਣੇ ਰਹੋ ਵਲੌਗ ਦੇ ਵਿੱਚ। ਤੇ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਗਾਵਾਂ ਰੱਖੀਆਂ ਹੋਈਆਂ ਤੇ ਗਾਵਾਂ ਚਰਾਉਣ ਆਏ ਸੀਗੇ ਬਾਈ ਜੀ, ਤੇ ਇਹ ਹੁਣ ਪਾਣੀ ਪਿਲਾਉਣ ਆਏ। ਤੇ ਗਾਵਾਂ ਦੇਖੋ ਤੁਸੀਂ ਨਜ਼ਾਰੇ ਲੈਂਦੀਆਂ, ਝਰਨੇ 'ਚ ਪਾਣੀ ਪੀਂਦੀਆਂ ਹੋਈਆਂ। ਤੇ ਫਿਰ ਤੁਸੀਂ ਇਹ ਇਹਨਾਂ ਨੂੰ ਚਾਰਾ ਕੀ ਪਾਉਂਦੇ ਆ ਜੀ? ਇਹਨਾਂ ਨੂੰ ਇਦਾਂ ਹੀ ਬਸ ਖੁੱਲੇ 'ਚ ਚਰਾਉਂਦੇ ਹੋ?
नहीं, घास काटता है ना जैसे
घास वगैरह? अच्छा, ऊपर पहाड़ों से घास वगैरह काट के।
पहाड़ों से जो लाए ऊपर घास खेतों से।
ओके, तो कितना की क्या लीटर दूध दे देती है, कितने?
ये तो कम 2-3 लीटर
2-3 लीटर, मतलब गुजारा जोगा बहुत बढ़िया है ना।
ऊपर लगाया ना जी, अपना गुजारा होता।
मतलब एक टाइम 2-3 लीटर देती हैं?
हाँ जी,
ओके, 2-3 लीटर मतलब वही 5-6 लीटर हो गया।
हाँ जी,
हाँ, बड़ी बढ़िया, बहुत बढ़िया। और भी रखे हुए हैं या यही दो ही रखे हैं?
नहीं दो ही।
ਚਲੋ ਬੜੀਆਂ ਸਿਆਣੀਆਂ ਪਾਣੀ ਪੀ ਕੇ ਬਾਹਰ ਆ ਗਈਆਂ, ਇਹਨਾਂ ਨੂੰ ਵੀ ਪਾਣੀ ਠੰਡਾ ਨਹੀਂ ਲੱਗਿਆ।
ओए
ਇੱਧਰ ਆ ਜਾ Guntaj। ਔਰ ਤੁਸੀਂ ਵੀਡੀਓ ਦੇ ਵਿੱਚ ਪਾਣੀ ਦੀ ਆਵਾਜ਼ ਬਿਲਕੁਲ ਸੁਣ ਰਹੇ ਹੋਵੋਗੇ, ਪਾਣੀ ਦੀ ਆਵਾਜ਼ ਆ ਬਹੁਤ ਜ਼ਿਆਦਾ। ਆਹ ਦੇਖੋ ਤੁਸੀਂ, ਇਹਦਾ ਨਾਮ, ਡੌਗੀ ਦਾ ਨਾਮ ਸਟਾਈਲ ਆ। ਇਹ ਬੱਚੇ ਬੈਠੇ ਹੋਏ ਆ। ਅੱਛਾ, ਤੁਸੀਂ ਆਪ गाय चराने के लिए लेके आए हो? आप पढ़ते हो? कौन कौन सी क्लास में पढ़ते हो आप? कौन से? नर्स 6 क्लास में। और आप? थर्ड। और आप 10th में हो। ओके, क्या सीन है।
ਆ ਬਰਫ਼ਬਾਰੀ ਪਈ। ਬੱਚਿਆਂ ਨੂੰ ਪੁੱਛਿਆ ਸੀ, ਅੱਗੇ ਤੱਕ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਬਹੁਤ ਹੈਗੀਆਂ ਦੇਖਣ ਵਾਲੀਆਂ। ਬੱਚੇ ਬੈਠੇ ਹੋਏ ਸੀਗੇ, ਇਹ ਗਾਵਾਂ ਚਰਾਉਣ ਆਏ ਹੋਏ ਸੀਗੇ ਬੱਚੇ।
ਪਤਲਾ ਨਹੀਂ ਹੋਣਾ ਹੈ। ਉਦੋਂ ਹੋਣਾ ਸਰਮ ਸਹੀ ਤਰ੍ਹਾਂ ਖੋਲੀ।
ਤੇ ਅਸੀਂ ਤੋਸ਼ ਦੀ ਤਰ੍ਹਾਂ ਵੱਧਦੇ ਪਏ ਆ। ਉਦੋਂ ਪਹਿਲਾਂ ਪੁਲਗਾ, ਕਲਗਾ ਤੇ ਇੱਕ ਵਾਟਰਫਾਲ ਹੋਰ ਆਉਣਾ ਸਾਨੂੰ ਕਿਸੇ ਨੇ ਦੱਸਿਆ ਸੀਗਾ, ਅਸੀਂ ਉਹ ਦੇਖਦੇ ਪਏ ਸੀ ਯਾਰ ਵੀ ਇਹਨਾਂ ਚੱਲੇ ਤੋ ਕੱਟ ਹੀ ਜਾਏਗਾ ਸਫਰ ਆਹਿਸਤਾ ਆਹਿਸਤਾ, ਚਲੇ ਤੋ ਕੱਟ ਹੀ ਜਾਏਗਾ ਸਫਰ ਆਹਿਸਤਾ। ਵਾਹ ਜੀ ਵਾਹ, ਕਿਆ ਨਜ਼ਾਰਾ, ਬਹੁਤ ਖੂਬਸੂਰਤ ਹੈ। ਠੰਡੀ ਹਵਾ, ਫਰੈਸ਼, ਬਿਲਕੁਲ ਨਜ਼ਾਰੇਦਾਰ, ਸ਼ੀਸ਼ੇ ਥੱਲੇ ਕੀਤੇ ਹੋਏ ਆ ਤੇ ਮਜ਼ੇ ਆ ਰਹੇ ਆ ਸਾਨੂੰ। ਔਰ ਸਾਹਮਣੇ ਸੀਨ ਬਹੁਤ ਸੋਹਣਾ ਲੱਗਦਾ ਪਿਆ, ਸਨੋ ਪੈਂਦੀ ਪਈ ਆ ਤੇ ਉੱਥੋਂ ਹੀ ਸੂਰਜ ਦੀਆਂ ਲਸ਼ਕੋਰਾਂ ਸਾਡੇ ਅੱਖਾਂ 'ਚ ਵੱਜਦੀਆਂ ਪਈਆਂ।
ਉਹ ਸਾਹਮਣੇ
ਇਹ ਜ਼ਿਆਦਾ ਨਹੀਂ ਹੋ ਗਿਆ ਥੋੜਾ ਜਿਹਾ?
ਆਹਿਸਤਾ ਆਹਿਸਤਾ ਨਹੀਂ, ਆਹਿਸਤਾ।
ਆਹਿਸਤਾ
ਬੋਲੋ ਬੋਲੋ।
ਬਹੁਤ ਮਜ਼ਾ ਆ ਰਿਹਾ, ਆਨੰਦ ਆ ਰਿਹਾ ਹਨਾ ਗੁੰਤਾਜ? ਉਹ ਵੇ ਭੇਡਾਂ ਬੱਕਰੀਆਂ, ਇੱਕ ਬਾਂਦਰ ਵੀ ਆ।
ਆ ਰਿਹਾ।
ਬਾਂਦਰ ਹੈਗਾ ਸਾਡੇ ਕੋਲੇ ਆ ਬਾਂਦਰ ਇੱਕ। ਕਿਵੇਂ ਕਰਦਾ ਬਾਂਦਰ? ਮੰਕੀ ਕਿਵੇਂ ਕਰਦਾ ਜਿਹੜਾ ਸਾਡੇ ਕੋਲੇ ਆ?
ਓ ਅੱਛਾ।
ਸਾਹਿਬ ਤੋਂ ਅਸੀਂ ਤਕਰੀਬਨ ਕੋਈ 13-14 ਕਿਲੋਮੀਟਰ ਉੱਪਰ ਨੂੰ ਆਏ ਆ ਤੇ ਖੜੀ ਚੜ੍ਹਾਈ ਸੀਗੀ ਬਿਲਕੁਲ, ਤੇ ਹਵਾ ਬਹੁਤ ਤੇਜ਼ ਚੱਲ ਰਹੀ ਆ। ਤੁਹਾਨੂੰ ਫੋਨ ਦੇ ਵਿੱਚ ਵੀ ਹਵਾ ਦਾ ਸ਼ੋਰ ਖੜਕਾ ਦੜਕਾ ਸੁਣਦਾ ਹੋਏਗਾ। ਤੇ ਇਹ ਹੈ ਜੀ ਪੁਲਗਾ ਕਲਗਾ, ਇਹ ਡੈਮ ਬਣਿਆ ਹੋਇਆ ਇੱਥੇ ਤੇ ਬਹੁਤ ਸੋਹਣੀ ਲੋਕੇਸ਼ਨ ਆ, ਹਵਾ ਠੰਡੀ ਆ ਤੇ ਮਜ਼ਾ ਆ ਰਿਹਾ ਸੀ। ਤੇ ਰੁਕੇ ਸੀ ਤੇ ਤੋਸ਼ ਇੱਥੋਂ 3 ਕਿਲੋਮੀਟਰ ਹੈਗਾ ਹੋਰ, ਉਸ ਤੋਂ ਬਾਅਦ ਫਿਰ ਆਪਾਂ ਉੱਧਰ ਨੂੰ ਵੀ ਚੱਲਾਂਗੇ। ਤੇ ਇੱਥੇ ਆਪਾਂ ਰੁਕ ਕੇ ਥੋੜਾ ਜਿਹਾ ਨਜ਼ਾਰੇ ਲਈਏ, ਨਜ਼ਾਰੇ ਲੈਣ ਹੀ ਆਏ ਆ ਤੇ ਰੁਕਦੇ ਆ। ਤੇ ਸੀਨ ਜਿਹਾ ਤੁਹਾਨੂੰ ਮੈਂ ਬਾਅਦ ਚ ਦਿਖਾਉਣਾ, ਤੇ ਮੈਂ ਸਟੈਂਡੀ ਤੇ ਲਾਇਆ ਹੋਇਆ ਸੀਗਾ ਫੋਨ, ਫਿਰ ਆਸੇ-ਪਾਸੇ ਤੁਹਾਨੂੰ ਦਿਖਾਉਂਦੇ ਆ। ਤੇ ਸ਼ਾਇਦ ਇੱਥੋਂ ਵਿਊ ਬਹੁਤ ਸੋਹਣਾ, ਪਾਣੀ ਦਿਖਦਾ ਹੋਏਗਾ ਪਿੱਛੇ ਤੁਹਾਨੂੰ ਵੀ। ਦੇਖੋ, ਇਹ ਡੈਮ ਆ ਤੇ ਪਾਣੀ ਇੱਥੇ ਇਕੱਠਾ ਕੀਤਾ ਹੋਇਆ।
ਇਹਨੂੰ ਰਿਜ਼ਰਵਰ ਕਹਿੰਦੇ ਆ।
ਔਰ ਪਹਾੜਾਂ ਤੇ ਚਿੱਟੀ ਚਾਦਰ ਬਰਫ਼ ਦੀ ਵਿਛੀ ਹੋਈ ਹੈ। ਇੱਧਰੋਂ ਸੂਰਜ ਪੈਂਦਾ ਤਾਂ ਤੁਹਾਨੂੰ ਦਿਖ ਜੇਗਾ। ਉਹ ਦੇਖ ਯਾਰ ਉੱਪਰ ਉਹ ਸਨੋ ਪਈ ਹੋਈ ਆ ਉੱਪਰ, ਕਿੰਨੀ ਸੋਹਣੀ ਲੱਗਦੀ
ਉਧਰ ਵੀ ਸਨੋ ਆ।
ਉਹ ਦੇਖੋ। ਤੇ ਇਹ ਤੋਸ਼ ਤੋਂ ਅੱਗੇ ਨਾ ਖੀਰ ਗੰਗਾ ਟਰੈਕ ਆਉਂਦਾ, ਜਿੱਥੋਂ ਤੁਰ ਕੇ ਹੀ ਜਾਇਆ ਜਾ ਸਕਦਾ। ਕੋਈ ਕਹਿੰਦੇ ਆ 13-14 ਕਿਲੋਮੀਟਰ ਦਾ, ਤੇ ਉਹ ਉੱਥੇ ਫਿਰ ਉੱਤੇ ਬਰਫ਼ਬਾਰੀ ਹੋਈ ਵੀ ਆ। ਤੇ ਆਪਾਂ ਕਲਗਾ ਪੁਲਗਾ ਡੈਮ ਤੇ ਖੜੇ ਹੋਏ ਆ, ਜਿੱਥੋਂ ਬਹੁਤ ਸੋਹਣੇ ਸੀਨ ਦਿਖਦੇ ਪਏ ਆ। ਤੇ ਮੌਸਮ ਸੋਹਣਾ, ਠੰਡੀ ਹਵਾ, ਤਿੱਖੀ ਤਿੱਖੀ ਧੁੱਪ ਵੀ ਆ, ਗਰਮੀ ਵੀ ਨਹੀਂ ਲੱਗਦੀ। ਤੇ ਉਧਰਲੀ ਸਾਈਡ ਤਾਂ ਫਿਰ ਨਜ਼ਾਰਾ ਹੀ ਵੱਖਰਾ ਦੇਖਣਾ ਬਣਦਾ। ਹਾਂਜੀ, ਆਰੀ ਵੀ ਸੁਣ ਲਓ ਜੀ। ਡਾਕੂ ਆ ਗਏ ਪਹਾੜਾਂ 'ਚ, ਡਾਕੂ ਆ ਗਏ ਹੈ।
ਇੱਧਰ ਆਹ ਆ ਖੀਰ ਗੰਗਾ, ਆਇਆ ਖੀਰ ਗੰਗਾ ਟਰੈਕ।
ਇਹ ਖੀਰ ਗੰਗਾ ਟਰੈਕ ਦੱਸ ਰਹੇ, ਇੱਥੋਂ ਆਓ ਵੀ ਉਹ ਟਰੈਕ ਕਰ ਰਹੇ ਆ, ਉੱਥੋਂ ਤੁਰ ਕੇ ਜਾ ਰਹੇ ਆ ਲੋਕ।
ਕਿੱਥੇ ਆ?
ਗੁੰਤਾਜ ਇੱਧਰ ਹੋ ਜਾ, ਕਾਰ ਆ ਗਈ ਪਿੱਛੇ।
ਮੁਝੇ ਤਾਂ ਦਿਖਿਆ ਨਹੀਂ ਹਜੇ ਤੱਕ।
ਇਹਦੇ ਵਿੱਚ ਜੇ ਤੁਹਾਨੂੰ ਕੈਮਰੇ 'ਚ ਦਿਖ ਰਿਹਾ ਹੋਵੇ, ਲੋਕ ਤੁਰ ਕੇ ਜਾ ਰਹੇ ਆ, ਟਰੈਕ ਕਰ ਰਹੇ ਆ। ਇੱਧਰੋਂ ਇੱਕ ਸੀਨ ਦਿਖਿਆ ਸੀ ਮੈਨੂੰ, ਮੈਂ ਸੋਹਣਾ ਕੈਪਚਰ ਕਰਨ ਲੱਗਿਆ ਸੀ ਤੇ ਸਿਕਿਉਰਿਟੀ ਵਾਲੇ ਕਹਿੰਦੇ ਕਿ ਤੁਸੀਂ ਕੈਪਚਰ ਇੱਥੋਂ ਨਹੀਂ ਕਰ ਸਕਦੇ, ਤੁਰ ਫਿਰ ਕੇ ਦੇਖ ਸਕਦੇ ਹੋ ਤੁਸੀਂ। ਤੇ ਅੱਗੋਂ ਜਾ ਕੇ ਆਪਾਂ ਦੇਖਦੇ ਆ। ਥੱਲੇ ਪਾਣੀ ਖੜਾ ਸੀ ਤੇ ਇੱਕ ਤਰਫ ਉਧਰੋਂ ਪਾਣੀ ਆ ਰਿਹਾ ਸੀਗਾ ਵਿੱਚ ਦੀ, ਉਹ ਪਾਣੀ ਇੱਥੇ ਪੈਂਦਾ ਤੇ ਰਿਜ਼ਰਵ ਹੋ ਰਿਹਾ ਪਾਣੀ। ਉਹ ਪਾਣੀ ਇੱਥੋਂ ਪਾਣੀ ਨਿਕਲ ਰਿਹਾ ਇਹ ਪਹਾੜਾਂ ਦੇ ਵਿੱਚੋਂ, ਦੂਰ ਤੱਕ ਪਾਣੀ ਹੀ ਪਾਣੀ ਆ। ਆਪਾਂ ਡੈਮ ਦੇ ਉੱਪਰ ਖੜੇ ਹੋਏ ਆ, ਇੱਕ ਇੱਧਰਲੀ ਤਰਫ ਆ, ਇੱਕ ਆ ਮੇਰੇ ਇੱਧਰ ਰਾਈਟ ਸਾਈਡ ਵਾਲੇ ਪਾਸੇ ਆ। ਅਸੀਂ ਬੰਨ ਦੇ ਉੱਪਰ ਖੜੇ ਹੋਏ ਆ ਬਿਲਕੁਲ। ਆ ਜਿਹੜੀ ਤੁਹਾਨੂੰ ਜਾਲੀ ਪਈ ਦਿਖਦੀ ਹੈ, ਇਹਦੇ ਵਿੱਚ ਦੀ ਥੱਲੇ ਪਾਣੀ ਦਿਖ ਰਿਹਾ ਉਵੇਂ। ਤੇ ਗੁੰਦਾਜ ਭਾਈ ਸਾਹਿਬ, ਤੁਸੀਂ ਮੌਂਕੀ ਦੇਖ ਕੇ ਮੌਂਕੀ ਵਾਲੀਆਂ ਆਦਤਾਂ ਤੁਹਾਨੂੰ ਵੀ ਪੈ ਗਈਆਂ ਹੈ?
ਹੋਰ ਪੂਰੀਆਂ
ਓ ਵਾਓ, ਬੜੀ ਉਚਾਈ ਤੇ ਆ ਇੱਧਰਲੇ ਪਾਸੋਂ ਆਪਾਂ। ਆਹ ਦੇਖੋ ਤੁਸੀਂ, ਇੰਨੀ ਤੇਜ਼ ਹਵਾ ਨਾ, ਇੰਨੀ ਤੇਜ਼ ਹਵਾ, ਇੰਨਾ ਪ੍ਰੈਸ਼ਰ ਹਵਾ ਦਾ, ਦੇਖਿਆ ਨਹੀਂ ਜਾਂਦਾ ਥੱਲੇ, ਅੱਖਾਂ 'ਚ ਹਵਾ ਵੱਜਦੀ ਆ। ਬਹੁਤ ਤੇਜ਼ ਹਵਾ ਨਾ।
ਹਵਾ ਨਹੀਂ ਹੈ ਪ੍ਰੈਸ਼ਰ ਨਾਲ।
ਆਹੋ, ਹਵਾ ਉਹ ਪਾਣੀ ਨਾਲ ਹੀ ਹਵਾ ਵੱਜਦੀ ਤਾਂ ਕਰਕੇ। ਆਹ ਦੇਖੋ ਪਾਣੀ ਨਿਕਲਦਾ ਪਿਆ ਥੱਲੇ। ਤੇ ਇੱਥੇ ਕਲਗਾ ਗਾਉਂ ਆ, ਗਾਉਂ ਤੱਕ ਜਾਵਾਂਗੇ ਆਪਾਂ ਟਰੈਕ ਕਰਕੇ।
ਇਹ ਤਾਂ ਗਰਮੀ ਲੱਗਦੀ ਆ।
ਜੇ ਟਰੈਕ ਹੋਇਆ ਠੀਕ ਆ, ਨਹੀਂ ਤਾਂ ਰਾਹ 'ਚੋਂ ਮੁੜ ਆਵਾਂਗੇ। ਤੇ ਕੋਸ਼ਿਸ਼ ਕਰਾਂਗੇ ਜਾਣ ਦੀ। ਤੇ ਅੱਗੇ ਤਾਂ ਹੋਰ ਟਰੈਕ ਬਹੁਤ ਹੈਗੇ ਆ। ਸਨੋ ਤੱਕ ਜਾਣ ਲਈ ਤਾਂ 3 ਘੰਟੇ ਦਾ ਟਰੈਕ ਆ, ਉਹ ਹੋਣਾ ਨਹੀਂ ਆ। ਉਦੋਂ ਪਹਿਲਾਂ ਆਪਾਂ ਸ਼ਾਮ ਨੂੰ ਕਸੋਲ ਵੀ ਮੁੜਨਾ। ਬਹੁਤ ਡੇਂਜਰਸ ਹੈ ਯਾਰ ਟਰੈਕ। ਇਧਰੋਂ ਦੇਖੋ ਸਿੱਧਾ ਥੱਲੇ ਜਾਂਦੇ ਆ, ਸੋ ਇਸ ਕਰਕੇ ਰਿਸਕ ਆ। ਤੇ ਅਸੀਂ ਇਹੀ ਡਿਸਾਈਡ ਕੀਤਾ ਕਿ ਨਹੀਂ ਜਾਵਾਂਗੇ, ਇੱਥੇ ਹੀ ਵਾਪਸ ਜਾਵਾਂਗੇ। ਥੋੜਾ ਜਿਹਾ ਉੱਪਰ ਆਏ ਸੀ ਅਸੀਂ। ਕਹਿੰਦਾ ਇੰਨਾ ਡਰਦੇ ਹੋ ਤੁਸੀਂ, ਉਹਨਾਂ ਨੂੰ ਕਹੀ ਜਾਂਦਾ ਇੰਨਾ ਡਰਦੇ ਹੋ ਤੁਸੀਂ, ਕਹਿੰਦਾ ਪਿੱਛੇ ਨੂੰ ਮੁੜ ਆਏ ਵਾਪਸ। ਮਨ ਨਹੀਂ ਮੰਨਿਆ ਯਾਰ ਸਾਡਾ, ਜੀ ਕਰਦਾ ਜਾਣ ਨੂੰ ਹਨਾ।
ਮੈਨੂੰ ਡਾਊਟ ਲੱਗ ਰਿਹਾ।
ਤੇ
ਇੱਧਰ ਆਓ, ਫੜੋ।
ਚੱਲ ਜਾ, ਛਾਲ ਮਾਰ ਜਾ, ਅਸੀਂ ਡਰਦੀ ਕਿਉਂ ਆ?
ਮੈਂ ਪਲੇਟਫਾਰਮ ਪਾਏ ਆ।
ਇਹ ਕੀ ਹੁੰਦਾ?
ਇਹ ਹੀਲ ਹੁੰਦੀ ਹੈ।
ਅੱਛਾ, ਤੇ ਇੱਧਰ ਦੀ ਇੱਕ ਹੋਰ ਰਾਹ, ਆਪਾਂ ਇੱਧਰ ਦੀ ਚੱਲਦੇ ਆ।
ਡੇਂਜਰਸ ਆ।
ਚਲੋ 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 ਚਲੋ।
ਅੱਜ ਪਹਿਲੀ ਵਾਰ ਟਰੈਕਿੰਗ ਕਰੀ ਜਾਂਦੀ।
ਅੱਛਾ Guntaj First Time trekking ਕਰ ਰਿਹਾ ਹੈ? ਚੱਲ ਜੈਸਮੀਨ, ਚੱਲ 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 ਚੱਲ। ਜਾਣ ਕੇ ਜਾਣ ਕੇ ਨਟੰਕੀ ਕੀਤੀ ਜਾ ਰਹੀ ਆ। ਇੱਧਰ ਦੀ ਨਹੀਂ ਤਾਂ ਉਹ ਉੱਪਰ ਦੀ ਚੱਲਦੇ ਆ। ਉਹ ਦੇਖੋ, ਉੱਥੋਂ ਲੈਣੀ ਆ ਟਰਨ।
ਜਿਹੜਾ ਬੱਚੇ ਪਹਾੜਾਂ ਦੇ ਉੱਪਰ ਹੁੰਦੇ ਆ ਨਾ trekking ਕਰਨ, ਔਰ ਉਹ ਪਿੱਛੇ ਹੁੰਦੀ ਆ ਦੀਵਾਰ।
ਹਾਂ, ਚੱਕਰ ਆ ਜਾਂਦੇ ਆ।
ਹਲੋ।
ਹੈਂ?
ਆ ਜਾਓ ਉੱਪਰ।
ਹਾਂਜੀ, trekking ਕਰਨੀ ਆ। ਰੋਜ਼ ਵਲੌਗ ਦੇਖਦੇ ਸਾਰਿਆਂ ਦੇ, trekking ਕਰਨ ਜਾਣੀ ਆ। 15 ਮਿੰਟ ਦਾ ਟਰੈਕ ਨਹੀਂ ਹੋ ਰਿਹਾ। ਆ ਜਾਓ ਭਾਈ ਸਾਹਿਬ। ਹੈਂ, ਇੱਧਰ ਹੋ ਕੇ ਚੱਲੋ। ਔਖਾ ਟਰੈਕ ਕਰਨਾ ਮੈਂ, ਹੈ ਐਂ ਕਹਿੰਦੀ ਸੀ ਆਖੇ ਕਾਰ 'ਚ ਬਹਿਣ ਹੀ ਆਏ ਆ, ਟਰੈਕ ਕਰ ਲਈਏ। ਉਹ ਬਾਈ ਮੁੜ ਕੇ ਆਏ ਆ, ਉਹਨਾਂ ਨੂੰ ਪੁੱਛਦੇ ਆ।
ਬਾਬਾ ਚੱਕ ਲਓ।
ਚੱਲ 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 ਚੱਲ, ਚਲੋ ਚਲੋ ਚਲੋ, ਖੜੋ ਨਾ।
ਜਲਦੀ ਜਲਦੀ ਚੱਲ।
ਚਲੇ ਤੋ ਕਟ ਹੀ ਜਾਏਗਾ ਸਫਰ ਆਹਿਸਤਾ ਆਹਿਸਤਾ। ਥੋੜਾ ਥੋੜਾ ਜਿਹਾ ਉਚਾਈ ਤੇ ਆਏ ਅਸੀਂ ਤੇ ਸੀਨ ਦੇਖੋ ਤੁਸੀਂ ਕਿੱਡਾ ਘੈਂਟ ਬਣਦਾ। ਤੇ ਖੱਚਰ ਤੈਨੂੰ ਕਹਿੰਦੇ ਕੋਲ ਦੀ ਲੰਘ ਜਾਣਗੇ ਉਹ।
ਔਰ ਉੱਪਰ ਜਾਣਾ, ਔਰ ਉੱਪਰ ਜਾਣਾ।
ਹੈ, ਉੱਪਰ ਜਾਣਾ, ਸਾਹ ਸਾਈ ਤਾਂ ਇੱਥੇ ਹੋ ਗਏ ਆਪਾਂ।
ਕੋਈ ਗੱਲ ਨਹੀਂ, ਮਜ਼ਾ ਹੀ ਆਉਂਦਾ।
ਹੈਂ, ਉਹ ਵੇਖੋ ਦੋ ਰੂਡੇ ਆਉਂਦੇ, ਖੱਚੂ ਖੱਚੂ ਆ ਗਏ, ਖੱਚੂ।
ਓਏ
ਕੀ ਕਹਿੰਦੇ ਇਹਨੂੰ Guntaj? ਅਸੀਂ ਕਿਹਾ ਖੱਚਰ ਆ ਗਏ, ਕਹਿੰਦਾ ਖੱਚੂ ਆ ਗਏ, ਖੱਚੂ।
ਉਹ ਕਹਿੰਦਾ ਵੈਸੇ
Guntaj ਉਹ ਰਿਹਾ ਗਾਉਂ ਸਾਹਮਣੇ, ਕਹਿੰਦਾ ਫਾਈਨਲੀ ਅਸੀਂ ਪਹੁੰਚ ਗਏ। ਲਓ ਜੀ, ਇਹ ਕਹਿੰਦੇ ਅੱਗੇ ਅਸੀਂ ਨਹੀਂ ਜਾ ਸਕਦੇ,
ਕਿਉਂਕਿ ਅੱਗੇ ਅੱਗੇ ਚਿੱਕੜ ਇੰਨਾ ਗੰਦਾ ਹੁੰਦਾ।
ਚਿੱਕੜ ਸੀਗਾ ਤੇ ਪਰ ਪਿੰਡ ਜਮਾਂ ਨੇੜੇ ਰਹਿ ਗਿਆ ਸੀ। ਆਹ ਦੇਖੋ ਸਾਹਮਣੇ, ਤੇ ਇਹਨਾਂ ਨੇ 90% ਕਰ ਲਿਆ, 10% ਤੋਂ ਇਹ ਮਾੜੇ ਹੋ ਗਏ ਕਿ ਅਸੀਂ ਨਹੀਂ ਜਾਣਾ ਅੱਗੇ।
90% ਸਾਡਾ ਪੂਰਾ ਹੋ ਗਿਆ। ਰੁਕ ਜਾ। ਆਓ ਇੱਧਰ ਜਾਣਾ ਹੁਣ ਕਿੱਥੇ?
ਚਲੋ
ਇਧਰ
ਇੱਧਰ।
Guntaj ਗਾਈਡ ਕਰ ਰਿਹਾ ਉਹਨਾਂ ਨੂੰ ਕਿਵੇਂ ਉਤਰਨਾ ਥੱਲੇ।
ਪਹਿਲਾਂ ਪਹਿਲਾਂ ਇੱਕ ਪੈਰ ਇੱਥੇ, ਫਿਰ ਏਦਾਂ ਨੀਚੇ ਉੱਤੇ,
ਹਾਂ, ਫਿਰ ਨੀਚੇ ਇਦਾਂ। ਚਲੋ, ਗਾਈਡ ਤੁਹਾਡੇ ਅੱਗੇ ਲੱਗਿਆ ਹੋਇਆ, ਉਤਰਨਾ ਸਿਖਾ ਰਿਹਾ ਤੁਹਾਨੂੰ। ਚਲੋ,
ਉੱਤੋਂ ਧਿਆਨ ਨਾਲ ਆ ਜਾਓ ਨੀਚੇ,
ਉੱਥੋਂ ਜਾਣਾ ਸੀ ਪਰ ਨੇੜਿਓਂ ਜਿਹਾ ਮੁੜਿਆ ਆਏ ਅਸੀਂ।
ਧਿਆਨ ਨਾਲ ਆ ਜਾਓ। ਪਹਿਲਾਂ ਇੱਥੇ ਰੱਖੋ, ਇੱਥੇ ਰੱਖੋ।
ਇੱਥੇ ਚਲੋ, ਉਹਨਾਂ ਨੂੰ ਵੀ ਲਾਓ ਬੀਬੀਆਂ ਨੂੰ।
ਹਾਂ, ਹੁਣ ਚਲ, ਹੁਣ ਇੱਥੇ ਇੱਥੇ ਰੱਖੋ।
ਬੀਬੀਆਂ ਆਈ ਤੇ ਜਾਂਦੀਆਂ।
ਆ ਚਲੋ, ਇੱਥੇ ਆ, ਇੱਥੇ ਰੱਖੋ। ਚਲੋ, ਮੈਂ ਗਾਈਡ ਆ।
ਗਾਈਡ ਆ ਤੂੰ?
ਹਾਂ ਨਾ, ਮੈਂ
ਅੱਛਾ, ਮੈਂ ਤੇਰਾ ਹੱਥ ਨਾ ਫੜਾਂ?
ਕਿੱਥੇ ਜਾਣਾ ਥੱਲੇ?
ਵੱਡਾ ਹੋ ਗਿਆ।
ਆਪਾਂ ਉੱਧਰ ਨੂੰ ਜਾਣਾ, ਇੱਧਰ ਜਾਣਾ।
ਉਧਰ
ਗਾਈਡ ਦੇ ਪੈਸੇ ਕੱਟ ਲਓ, ਗਾਈਡ ਸਹੀ ਨਹੀਂ ਗਾਈਡ ਕਰਦਾ ਸਾਨੂੰ।
ਕੂੜੇ ਵਿੱਚ ਜਾਣਾ ਸੀ,
ਹੈਂ,
ਚਲੋ ਚਲੋ
ਕੂੜੇ ਵਿੱਚ ਭੇਜਣਾ।
ਤੇਰੀ ਫੀਸ ਕੱਟ ਲੈਣੀ ਅਸੀਂ।
ਅੱਛਾ, ਹਾਂ, ਇੱਥੇ ਤਾਂ ਨਹੀਂ ਮੈਨੂੰ ਪਤਾ।
ਹੁਣ ਕਿੱਥੇ ਜਾਣਾ ਬੋਲੋ? ਅੱਗੇ ਉਹ ਵੇਖ ਅੱਗੇ, ਇਹ ਫੇਲ ਆ ਗਾਈਡ ਸਾਡਾ।
ਇੱਧਰ ਇੱਧਰ ਇੱਧਰ। ਦੂਸਰਾ
तो जी लौट के बुद्धू घर को आए, जहाँ से चले वहीं को आए। ਤੇ ਇੱਥੋਂ ਤੋਸ਼ ਗਾਉਂ ਹੈਗਾ ਜਿਹੜਾ ਅਸੀਂ ਕਹਿੰਦੇ ਸੀ ਤੋਸ਼ ਜਾਣਾ, ਤੇ ਉਹ ਅਸੀਂ ਜਾਵਾਂਗੇ ਅੱਗੇ। ਤੇ ਉੱਥੋਂ ਜਾਣਾ ਨਹੀਂ ਹੈ, ਨਹੀਂ ਜਾਣਾ ਨਾ ਤੋਸ਼ ਜਾਣਾ ਹੈ, ਕੁਛ ਨਹੀਂ ਹੈ, ਇੱਥੋਂ ਹੀ ਵਾਪਸੀ ਕਰਾਂਗੇ ਅਸੀਂ ਬਸ। ਮਨੀਕਰਨ ਸਾਹਿਬ ਤੋਂ ਹੁੰਦੇ ਹੋਏ ਅਸੀਂ ਕਸੋਲ ਪਹੁੰਚਾਂਗੇ, ਕੁਛ ਖਾ ਪੀ ਕੇ, ਭੁੱਖ ਲੱਗੀ ਹੋਈ ਆ। ਤੇ ਉਹ ਤੋਸ਼ ਹੈ ਜਿੱਥੇ ਜਾਣਾ ਸੀਗਾ, ਉੱਥੇ ਅਸੀਂ ਨਹੀਂ ਜਾਣਾ ਹੁਣ, ਉੱਥੇ ਕੁਛ ਵੀ ਨਹੀਂ ਹੈ, ਇੱਦਾਂ ਹੀ ਸੀਨਰੀ ਹੈ ਜੋ ਤੁਸੀਂ ਇੱਥੋਂ ਦੇਖ ਸਕਦੇ ਆ। ਉਹ ਸੀਨਰੀਜ਼ ਜਿਹੜੀਆਂ ਬਣਦੀਆਂ ਉਹ ਇੱਥੋਂ ਵੀ ਦੇਖ ਸਕਦੇ ਆ, ਤੇ ਉਹ ਉੱਥੇ ਅਸੀਂ ਨਹੀਂ ਜਾਣਾ। ਭਾਈ ਸਾਹਿਬ ਹੋਰੀ ਪਾਣੀ ਨਾਲ ਫਰੈਸ਼ ਹੁੰਦੇ ਹੋਏ ਸਾਡੇ। ਹਾਂ, ਹੋ ਗਈ trekking ਹੈ ਗਾਈਡ ਸਾਹਿਬ? Trekking ਹੋ ਗਈ। ਤੇ ਜਿਹੜੇ ਜੁੱਤੇ ਗੰਦੇ ਕੀਤੇ ਆ, ਤੋਲੇ ਤੋਲੇ ਕਿ ਧੋਲੇ?
ਆਹ ਦੇਖ ਤੋਲੇ। ਤੋਲੇ।
ਤੋਲੇ ਤੂਲੇ ਕੋਈ ਨਹੀਂ ਆ, ਤੋਲੇ ਸੋਨਿਆਂ ਚ ਹੁੰਦੇ ਆ। ਚੱਲੇ ਤੋ ਕੱਟ ਹੀ ਜਾਏਗਾ ਸਫਰ ਆਹੇ। ਅਸੀਂ ਵਾਪਸ ਆ ਰਹੇ ਸੀਗੇ, ਤੋਸ਼ ਤਾਂ ਗਏ ਨਹੀਂ ਐ ਬਿਲਗਾ ਬਾਂਧ ਤੋਂ, ਤੇ ਰਾਹ 'ਚ ਇੱਥੇ ਛੱਡ ਕੇ ਗਏ ਸੀ ਅਸੀਂ, ਰੁਕੇ ਨਹੀਂ ਸੀਗੇ। ਇੱਥੇ ਇੱਕ ਵਾਟਰਫਾਲ ਆ, ਤੇ ਗੁੰਤਾਜ ਸਿੰਘ ਜੀ ਕਹਿੰਦੇ ਮੈਨੂੰ ਠੀਕ ਨਹੀਂ ਲੱਗਦਾ, ਗੋਦੀ ਚੱਕੋ। ਤੇ ਭੁੱਖ ਲੱਗੀ ਹੋਈ ਆ ਸਾਰਿਆਂ ਨੂੰ, ਕੋਈ ਖਾਣ ਨੂੰ ਲੱਭਦੇ ਆ ਜੇ ਮਿਲ ਗਿਆ ਤਾਂ। ਹੈਂ? ਨਹੀਂ ਨਹੀਂ, ਵਿੱਚ ਡਿੱਗ ਜਾਏਗਾ ਪਾਣੀ ਦੇ। ਤੇ ਛੋਟਾ ਜਿਹਾ ਝਰਨਾ ਜਿਹੜਾ ਤੁਹਾਨੂੰ ਦੱਸਿਆ ਸੀ, ਇੱਥੇ ਆਉਂਦੇ ਹੋਏ ਜਾਂਦੇ ਹੋਏ ਨਹੀਂ ਰੁਕੇ ਸੀਗੇ ਅਸੀਂ। ਤੇ ਖੜਕਾ ਬਹੁਤ ਆ ਪਾਣੀ ਦਾ ਇੱਥੇ, ਮੇਰੀ ਆਵਾਜ਼ ਸ਼ਾਇਦ ਤੁਹਾਨੂੰ ਘੱਟ ਸੁਣਦੀ ਹੋਵੇ। ਗੁਰਤਾਜ ਚੱਲ ਪਾਣੀ 'ਚ ਨਹਾਈਏ, ਚੱਲ। ਹੈਂ, ਉੱਥੇ ਜਾਣਾ? ਉੱਥੇ ਜਾਣਾ ਤੁਸੀਂ? ਜਾਣਾ? ਚੱਲ ਜਾ ਕੇ ਦਿਖਾ, ਚੱਲ। ਚਲੋ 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 ਚਲੋ। ਏਦਾਂ ਜਾਇਆ ਜਾਂਦਾ ਹੁੰਦਾ, ਏਦਾਂ। ਗੁਰਤਾਜ ਤੂੰ ਨਾ ਹੀ ਪਿੱਛੇ ਮੇਰੇ, ਏਦਾਂ ਜਾਇਆ ਜਾਂਦਾ ਹੁੰਦਾ। ਚਲੋ ਜੀ ਗੁਰਤਾਜ ਜਾਊਗਾ।
ਉਹ ਨਹੀਂ ਬੋਲੀ। ਟੁੰਨੂ ਟੁੰਨੂ।
ਇਹ ਕਾਲਾ ਕਊਆ ਦੇਖ ਲਓ ਤੁਸੀਂ, ਪਹਾੜੀ ਕਾਂ, ਬਿਲਕੁਲ ਕਾਲਾ ਪਿਓਰ। ਆਪਣੇ ਤਾਂ ਦੇਖਣ ਨੂੰ ਹੀ ਨਹੀਂ ਲੱਭਦੇ ਹੀ ਨਹੀਂ ਆ।
ਮੈਨੂੰ ਹੋਟਲ 'ਚ ਮਿਲ ਗਿਆ।
ਮਣੀਕਰਨ ਸਾਹਿਬ ਦੇ ਨੇੜੇ ਵਾਪਸੀ ਆਉਂਦੇ ਵੇਲੇ ਨਾ ਜਾਮ ਲੱਗ ਗਿਆ ਸੀਗਾ ਤੇ ਜਾਮ 'ਚ ਅਸੀਂ ਫਸ ਗਏ ਸੀਗੇ, ਕਾਫੀ ਬੁਰੀ ਤਰ੍ਹਾਂ ਜਾਮ 'ਚ ਫਸੇ ਸੀਗੇ। ਤੇ ਥੋੜ੍ਹਾ ਜਿਹਾ ਜਾਮ 'ਚੋਂ ਨਿਕਲ ਕੇ ਅਸੀਂ ਅੱਗੇ ਆਏ ਤੇ ਇੱਥੇ ਅਸੀਂ ਹੋਟਲ ਲਿਆ ਮੈਜੈਸਟਿਕ ਇਨ, ਮੈਂ ਤੁਹਾਨੂੰ ਦਿਖਾ ਦੇਵਾਂ ਤੇ ਰੂਮ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ ਜੇ ਕਿਸੇ ਨੇ ਆਉਣਾ ਹੋਵੇ ਤਾਂ।
ਔਰ ਦੱਸੋ ਕੀ ਹੋਇਆ ਸੀ?
ਬਿਲਕੁਲ ਜਾਇਜ਼ ਰੇਟ ਤੇ ਸਾਨੂੰ ਰੂਮ ਮਿਲ ਗਿਆ ਇਹ 1500 ਰੁਪਏ ਤੇ, ਤੇ ਰਿਵਰ ਸਾਈਡ ਮਿਲਿਆ, ਬਿਲਕੁਲ ਸਾਹਮਣੇ ਰਿਵਰ।
ਉਹ ਰਿਵਰ ਸਾਈਡ ਕੈਫੇ ਆ, ਉੱਥੇ ਚੱਲ ਜਾਂਦੇ ਆਪਾਂ।
ਤੇ ਹਾਂ, ਉਹ ਕੈਫੇ ਬਣਿਆ ਹੋਇਆ, ਉੱਥੇ ਚੱਲਦੇ ਆ, ਸ਼ਾਮ ਨੂੰ ਚੱਲਦੇ ਆ ਆਪਾਂ।
ਇਹ
ਤੇ ਬਹੁਤ ਸੋਹਣਾ ਵਿਊ ਹੈਗਾ ਇੱਥੇ ਵੀ, ਤੁਸੀਂ
ਕਿੱਥੇ
ਕਿੰਨਾ ਸੋਹਣਾ ਨਜ਼ਾਰਾ।
ਦੱਸੋ ਨਾ।
ਇਹ ਦੂਰੋਂ ਬਹੁਤ ਸੋਹਣੇ ਲੱਗਦੇ ਆ, ਪਰ ਇੱਥੇ ਜਾਇਆ ਨਹੀਂ ਜਾ ਸਕਦਾ। ਇਹ ਸੋਹਣੇ ਵੀ ਤਾਂ ਹੀ ਆ ਵੀ ਜੇ ਇੱਥੇ ਕੋਈ ਜਾ ਨਹੀਂ ਸਕਦਾ। ਅਗਰ ਕੋਈ ਜਾ ਸਕਦਾ ਹੁੰਦਾ ਤਾਂ ਫਿਰ ਸੋਹਣੇ ਕਿੱਥੋਂ ਹੁੰਦੇ? ਫਿਰ ਤਾਂ ਮਿੱਟੀ ਉਹ ਦਿਖਣੀ ਸੀ, ਬਰਾਊਨ ਸਨੋ ਦਿਖਣੀ ਸੀ ਤੁਹਾਨੂੰ। ਤੇ ਇਹ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਆ। ਤੇ ਕਿੱਦਾਂ ਦਾ ਤੁਹਾਨੂੰ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ ਤੇ ਕਮੈਂਟ ਜਰੂਰ ਕਰਿਓ ਜੀ, ਅਸੀਂ ਤੁਹਾਡੇ ਕਮੈਂਟਸ ਪੜ੍ਹਦੇ ਹੁੰਨੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਨਹਾ ਧੋ ਕੇ ਆਰਾਮ ਕਰਾਂਗੇ ਤੇ ਫਿਰ ਸ਼ਾਮ ਨੂੰ ਮਾਰਕੀਟ ਨਿਕਲਦੇ ਆ ਤੇ ਫਿਰ ਆਪਾਂ ਨਵਾਂ ਵਲੌਗ ਸ਼ੁਰੂ ਕਰਦੇ ਆ ਉੱਥੋਂ। ਇਹ ਵਲੌਗ ਨੂੰ ਸਾਨੂੰ ਇੱਥੇ ਖਤਮ ਕਰਨਾ ਪੈਣਾ, ਕਾਫੀ ਲੈਂਥ ਇਹਦੀ ਹੋ ਗਈ ਆ। ਤੇ ਬਣੇ ਰਹੋ ਸਾਡੇ ਨਾਲ, ਜੁੜੇ ਰਹੋ ਲੜੀ ਦਰ ਲੜੀ, ਇੱਦਾਂ ਹੀ ਵਲੌਗ ਤੁਹਾਡੇ ਕੋਲੇ ਫੇਰ ਆਉਣਗੇ, 2 ਜਾਂ 3 ਵਲੌਗ ਹੋਰ ਆ ਜਾਣਗੇ ਇਸ ਤੋਂ ਬਾਅਦ। ਤੇ ਉਮੀਦ ਹੋਏਗੀ ਕਿ ਤੁਸੀਂ ਸਾਨੂੰ ਕਮੈਂਟਸ ਵੀ ਕਰੋਗੇ, ਲਾਈਕ ਵੀ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ। ਬੱਚੇ ਵੀ ਥੱਕ ਚੁੱਕੇ ਆ ਤੇ ਹੁਣ ਜਾ ਕੇ ਥੋੜ੍ਹਾ ਜਿਹਾ ਆਰਾਮ ਕਰਦੇ ਆ। ਤੇ ਬਾਏ ਬਾਏ ਜੀ, ਟੇਕ ਕੇਅਰ।